ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਜ਼ਰੂਰੀ ਵੀਡੀਓ ਲੈ ਕੇ ਆਏ ਆਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਾਂਗੇ ਕਿ ਜੇ ਆਪਾਂ ਕਸਟਮਰ ਦਾ ਸੂਟ ਜਾਂ ਖੁਦ ਦਾ ਸੂਟ ਆਪਾਂ ਨਾਪ ਲੈ ਕੇ ਬਣਾਉਨੇ ਆ ਤਾਂ ਉਹਦੇ ਵਿੱਚ ਆਪਾਂ ਲੂਜ਼ਿੰਗ ਕਿੰਨੀ ਦੇਣੀ ਹੁੰਦੀ ਆ, ਠੀਕ ਆ। ਜਦੋਂ ਆਪਾਂ ਇੰਚੀ ਟੇਪ ਨਾਲ ਬਾਡੀ ਤੋਂ ਨਾਪ ਲੈਂਦੇ ਆ ਤੇ ਉਸ ਤੋਂ ਬਾਅਦ ਉਹਦੇ ਵਿੱਚ ਲੂਜ਼ਿੰਗ ਕਿੰਨੀ ਦੇਣੀ ਹੁੰਦੀ ਆ, ਹਨਾ। ਕਿਉਂਕਿ ਦੇਖੋ, ਜਦੋਂ ਆਪਾਂ ਸੂਟ ਤੋਂ ਨਾਪ ਲੈਂਦੇ ਆ ਨਾ, ਉਹਦੇ ਵਿੱਚ ਸਾਨੂੰ ਜਿਹੜੀ ਲੂਜ਼ਿੰਗ ਹੈਗੀ ਆ ਬਾਡੀ ਦੇ ਹਿਸਾਬ ਨਾਲ ਦੇਣੀ ਹੋਈ ਪੈਂਦੀ ਹੁੰਦੀ ਆ। ਹੁਣ ਲੂਜ਼ਿੰਗ ਕਿੰਨੀ ਦੇਖਣੀ ਆ, ਉਹ ਤੁਸੀਂ ਦੇਣੀ ਆ, ਉਹ ਤੁਸੀਂ ਧਿਆਨ ਨਾਲ ਦੇਖ ਲਓ। ਹੁਣ ਮੈਂ ਕਸਟਮਰ ਦਾ ਜਿਹੜਾ ਨਾਪ ਹੈਗਾ ਉਹ ਇੰਚੀ ਟੇਪ ਨਾਲ ਨਾਪ ਕੇ ਲਿਆ ਸੀ। ਹੁਣ ਉਹਨਾਂ ਦੀ ਬ੍ਰੈਸਟ ਤੋਂ ਫਿਟਿੰਗ ਹੈਗੀ ਸੀ ਜੀ ਸਾਢੇ ਬੱਤੀ ਇੰਚ, ਠੀਕ ਹੈ। ਉਹਦੇ ਵਿੱਚ ਆਪਾਂ ਢਾਈ ਪਲੱਸ ਕਰਨਾ ਹੁੰਦਾ। ਬ੍ਰੈਸਟ ਤੋਂ ਜਦੋਂ ਆਪਾਂ ਇੰਚੀ ਟੇਪ ਨਾਲ ਨਾਪਦੇ ਆ, ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਢਾਈ ਇੰਚ ਦੀ ਲੂਜ਼ਿੰਗ ਦੇਣੀ ਹੁੰਦੀ ਆ, ਠੀਕ ਹੈ। ਹੁਣ ਜਿਵੇਂ ਸਾਢੇ ਬੱਤੀ ਸੀਗਾ, ਇਹਦੇ ਵਿੱਚ ਢਾਈ ਇੰਚ ਦੀ ਲੂਜ਼ਿੰਗ ਦੇਣ ਤੋਂ ਬਾਅਦ ਇਹ ਪੈਂਤੀ ਬਣ ਜਾਊਗਾ ਤੇ ਆਪਾਂ ਸਾਢੇ ਸਤਾਰਾਂ ਤੇ ਇਹਦੀ ਕਟਿੰਗ ਕਰਾਂਗੇ, ਠੀਕ ਹੈ, ਫੋਲਡਿੰਗ ਦੇ ਵਿੱਚ। ਤੇ ਹੁਣ ਦੇਖੋ, ਇੱਥੇ ਇਹਨਾਂ ਦੀ ਕਮਰ ਦੀ ਫਿਟਿੰਗ ਹੈਗੀ ਸੀ ਜੀ ਅਠਾਈ ਇੰਚ। ਹੁਣ ਕਮਰ ਦੇ ਵਿੱਚ ਇਦਾਂ ਹੁੰਦਾ, ਤੁਸੀਂ ਡੇਢ ਇੰਚ ਦੀ ਵੀ ਲੂਜ਼ਿੰਗ ਦੇ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਫਿਟਿੰਗ ਦੇ ਵਿੱਚ ਚਾਹੀਦਾ ਸੂਟ, ਫਿਰ ਤੁਹਾਡਾ ਬਿਲਕੁਲ ਫਿੱਟ ਆਊਗਾ ਸੂਟ। ਹੁਣ ਜੇ ਤੁਹਾਨੂੰ ਕਸਟਮਰ ਕਹਿੰਦਾ ਹੈਗਾ ਕਿ ਮੈਨੂੰ ਥੋੜਾ ਜਿਹਾ ਕੰਫਰਟੇਬਲ ਚਾਹੀਦਾ ਤਾਂ ਤੁਸੀਂ ਦੋ ਇੰਚ ਦੀ ਲੂਜ਼ਿੰਗ ਦੇ ਸਕਦੇ ਹੋ। ਹੁਣ ਤੁਸੀਂ ਦੇਖ ਲਓ, ਜੇ ਫਿਟਿੰਗ 'ਚ ਚਾਹੀਦਾ ਤਾਂ ਡੇਢ ਇੰਚ, ਜੇ ਕੰਫਰਟੇਬਲ ਚਾਹੀਦਾ ਤਾਂ ਦੋ ਇੰਚ ਲੂਜ਼ਿੰਗ ਦੇ ਦਿਓ, ਜਿੰਨੀ ਵੀ ਕਮਰ ਹੋਵੇ ਤੁਹਾਡੀ, ਠੀਕ ਹੈ। ਹੁਣ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਸੀ ਅਠਾਈ ਇੰਚ, ਜੇ ਮੈਂ ਡੇਢ ਇੰਚ ਦੀ ਲੂਜ਼ਿੰਗ ਦਿੰਨੀ ਆ ਤਾਂ ਸਾਢੇ ਉਨੱਤੀ ਤੇ ਮੈਂ ਕਟਿੰਗ ਕਰੂੰਗੀ, ਪਰ ਮੈਂ ਇਹਦੇ ਵਿੱਚ ਦੋ ਇੰਚ ਦੀ ਲੂਜ਼ਿੰਗ ਦੇਵਾਂਗੀ, ਇਸ ਲਈ ਮੈਂ ਤੀਹ ਤੇ ਕਟਿੰਗ ਕਰੂੰਗੀ। ਦੇਖੋ, ਅਠਾਈ, ਉਨੱਤੀ, ਤੀਹ, ਹਨਾ, ਦੋ ਇੰਚ ਪਲੱਸ ਕਰਕੇ ਤੀਹ ਬਣ ਗਿਆ ਨਾ, ਤੇ ਮੈਂ ਇਹਦੀ ਫੋਲਡਿੰਗ ਦੇ ਵਿੱਚ ਪੰਦਰਾਂ ਇੰਚ ਲਵਾਂਗੀ ਫਿਟਿੰਗ, ਠੀਕ ਹੈ ਜੀ। ਹੁਣ ਦੇਖੋ, ਇਹਨਾਂ ਦੀ ਹਿੱਪ ਤੋਂ ਫਿਟਿੰਗ ਹੈਗੀ ਹੈ ਜੀ ਚੌਂਤੀ ਇੰਚ, ਹਨਾ। ਹਿੱਪ ਦੇ ਵਿੱਚ ਕੀ ਹੁੰਦਾ, ਹਿੱਪ ਦੇ ਵਿੱਚ ਵੀ ਇਦਾਂ ਹੀ ਹੁੰਦਾ, ਜੇ ਕਿਸੇ ਕਸਟਮਰ ਨੂੰ ਥੋੜਾ ਜਿਹਾ ਕੰਫਰਟੇਬਲ ਪਸੰਦ ਹੋਵੇ ਤਾਂ ਤੁਸੀਂ ਢਾਈ ਇੰਚ ਦੀ ਵੀ ਲੂਜ਼ਿੰਗ ਦੇ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਹਾਂ ਦੋ ਇੰਚ ਨਾਲ ਵੀ ਦੇਖੋ ਵਧੀਆ ਆ ਜਾਂਦਾ ਹੁੰਦਾ ਸੂਟ, ਇੰਨਾ ਟਾਈਟ ਵੀ ਨਹੀਂ ਹੁੰਦਾ ਹੁੰਦਾ ਹੈਗਾ। ਜੇ ਤੂੰ ਕਿਸੇ ਨੂੰ ਜ਼ਿਆਦਾ ਥੋੜਾ ਜਿਹਾ ਕੰਫਰਟੇਬਲ ਹੀ ਪਸੰਦ ਹੈ ਤਾਂ ਤੁਸੀਂ ਢਾਈ ਇੰਚ ਦੀ ਲੂਜ਼ਿੰਗ ਦੇ ਸਕਦੇ ਹੋ। ਮੈਂ ਹਿੱਪ ਦੇ ਵਿੱਚ ਦੋ ਇੰਚ ਦੀ ਲੂਜ਼ਿੰਗ ਦੇਵਾਂਗੀ। ਹੁਣ ਇਹਨਾਂ ਦੀ ਚੌਂਤੀ ਹਿੱਪ ਸੀਗੀ ਤਾਂ ਮੈਂ ਦੋ ਇੰਚ ਪਲੱਸ ਕਰਕੇ ਛੱਤੀ ਤੇ ਇਹਨਾਂ ਦੀ ਕਟਿੰਗ ਕਰੂੰਗੀ, ਠੀਕ ਹੈ। ਚੌਂਤੀ, ਪੈਂਤੀ, ਛੱਤੀ, ਹਨਾ, ਦੋ ਇੰਚ ਪਲੱਸ ਕਰਕੇ ਛੱਤੀ ਤੇ ਕਟਿੰਗ ਕਰੂੰਗੀ, ਮਤਲਬ ਕਿ ਫੋਲਡਿੰਗ ਦੇ ਵਿੱਚ ਅਠਾਰਾਂ ਇੰਚ ਤੇ ਨਿਸ਼ਾਨ ਲਗਾਉਂਗੀ ਹਿੱਪ ਦਾ, ਠੀਕ ਹੈ ਜੀ। ਹੁਣ ਦੇਖੋ, ਇਹਨਾਂ ਦੀ ਕਮੀਜ਼ ਦੀ ਲੈਂਥ ਹੈਗੀ ਸੀ ਜੀ ਇਕਤਾਲੀ, ਇਹਦੇ ਵਿੱਚ ਵੀ ਆਪਾਂ ਇੱਕ ਇੰਚ ਪਲੱਸ ਕਰਨਾ ਹੁੰਦਾ, ਕਿਉਂਕਿ ਜਦੋਂ ਬਾਡੀ ਤੇ ਵੇਅਰ ਕੀਤਾ ਹੋਇਆ ਹੁੰਦਾ ਨਾ ਸੂਟ, ਤਾਂ ਉਹਦੇ ਵਿੱਚ ਉੱਪਰੋਂ ਮੋਢੇ ਦੀ ਸਿਲਾਈ ਵੀ ਲੱਗੀ ਹੋਈ ਹੁੰਦੀ ਆ ਤੇ ਫਿਟਿੰਗ ਦੀ ਜਿਹੜੀ ਸਿਲਾਈ ਹੁੰਦੀ ਆ ਨਾ, ਹੁਣ ਜਿਵੇਂ ਉਹਨਾਂ ਦੀ ਨਾ ਫਿਟਿੰਗ ਤੋਂ ਉਹ ਵੀ ਅੱਧਾ ਇੰਚ ਲੈ ਜਾਂਦੀ ਹੁੰਦੀ ਆ, ਮਤਲਬ ਕਿ ਜਿਹੜੀ ਆਪਣੀ ਕਮਰ ਤੋਂ ਫਿਟਿੰਗ ਹੁੰਦੀ ਆ, ਅੱਧਾ ਇੰਚ ਉਹਦੇ ਵਿੱਚ ਚਲਾ ਜਾਂਦਾ ਹੁੰਦਾ ਔਰ ਅੱਧਾ ਇੰਚ ਜਿਹੜੀ ਹੈਗੀ ਆ ਮੋਢੇ ਵਾਲੀ ਸਿਲਾਈ ਲੈ ਜਾਂਦੀ ਹੁੰਦੀ ਆ। ਇਸੇ ਲਈ ਜਦੋਂ ਆਪਾਂ ਸੂਟ ਵੇਅਰ ਕੀਤੇ ਹੋਏ ਦਾ ਨਾਪ ਲੈਣਾ ਤਾਂ ਆਪਾਂ ਉਹਦੇ ਵਿੱਚ ਇੱਕ ਇੰਚ ਪਲੱਸ ਕਰਨਾ। ਹੁਣ ਜਦੋਂ ਮੈਂ ਕਸਟਮਰ ਦਾ ਨਾਪ ਲਿਆ ਸੀ ਤਾਂ ਇਕਤਾਲੀ ਆ ਰਹੀ ਸੀ ਉਹਨਾਂ ਦੀ ਕਮੀਜ਼ ਦੀ ਲੈਂਥ, ਤੇ ਮੈਂ ਉਹਦੇ ਵਿੱਚ ਇੱਕ ਇੰਚ ਪਲੱਸ ਕਰੂੰਗੀ ਤਾਂ ਬਤਾਲੀ ਤੇ ਮੈਂ ਉਹਨਾਂ ਦੀ ਕਟਿੰਗ ਕਰੂੰਗੀ ਤਾਂ ਇਕਤਾਲੀ ਹੀ ਰਹਿ ਜਾਊਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਕਟਿੰਗ ਕਰਨੀ ਹੁੰਦੀ ਹੈਗੀ। ਤੇ ਤੁਸੀਂ ਹੁਣ ਦੇਖੋ, ਇਹ ਸੂਟ ਹੈਗਾ ਜਿਹੜਾ ਇਹ ਲਾਈਨਿੰਗ ਵਾਲਾ ਸੂਟ ਸੀਗਾ। ਲਾਈਨਿੰਗ ਵਾਲੇ ਸੂਟ ਦੀ ਮੈਂ ਬਹੁਤ ਵਾਰੀ ਵੀਡੀਓ ਪਾਈ ਆ ਤੇ ਮੈਂ ਫੇਰ ਵੀ ਤੁਹਾਨੂੰ ਦੱਸ ਦਿੰਨੀ ਆ ਮੈਂ ਵੀ ਮੈਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਿਵੇਂ ਕਰਦੀ ਹੁੰਨੀ ਆ, ਕਿਉਂਕਿ ਆਡੀਅੰਸ ਜਿਹੜੀ ਹੈਗੀ ਉਹ ਨਵੀਂ ਜੁੜ ਜਾਂਦੀ ਹੁੰਦੀ ਆ ਆਪਣੇ ਚੈਨਲ ਤੇ, ਠੀਕ ਹੈ। ਹੁਣ ਦੇਖੋ, ਹੁਣ ਇਹਨਾਂ ਦੀ ਅਠਾਰਾਂ ਇੰਚ ਘੇਰਾ ਨਾ, ਹੁਣ ਮੈਂ ਲੈ ਲਿਆ, ਮੈਂ ਚਾਰ ਇੰਚ ਜ਼ਿਆਦਾ ਲੈ ਲਿਆ, ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਪਾਈਪਿੰਗ ਕੱਢਣੀ ਆ ਆਪਾਂ ਨੇ। ਉਦਾਂ ਮੈਂ ਤਿੰਨ ਇੰਚ ਜ਼ਿਆਦਾ ਲੈਣੀ ਹੁੰਦੀ ਆ, ਜੇ ਪਾਈਪਿੰਗ ਕੱਢਾਂ ਤਾਂ ਚਾਰ ਇੰਚ ਜ਼ਿਆਦਾ ਲੈ ਲਈ ਲੈ ਲੈਣੀ ਹੁੰਦੀ ਆ। ਹੁਣ ਦੇਖੋ, ਇਹਨਾਂ ਦਾ ਘੇਰਾ ਹੈਗਾ ਸੀ ਅਠਾਰਾਂ ਇੰਚ ਤੇ ਮੈਂ ਜਿਹੜਾ ਹੈਗਾ ਉਹ ਮੈਂ ਬਾਈ ਇੰਚ ਲੈ ਲਿਆ, ਮਤਲਬ ਕਿ ਫੋਲਡਿੰਗ ਦੇ ਵਿੱਚ ਗਿਆਰਾਂ ਇੰਚ, ਠੀਕ ਹੈ ਜੀ। ਆਹ ਬੈਕ ਵਾਲਾ ਪੱਲਾ, ਆਹ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਤੇ ਜਿਹੜੇ ਆਹ ਦੋ ਪੱਲੇ ਹੈਗੇ ਨੇ, ਇਹ ਆਪਣੇ ਲਾਈਨਿੰਗ ਵਾਲੇ ਪੱਲੇ ਨੇ, ਠੀਕ ਹੈ। ਮੈਂ ਐਦਾਂ ਜਿਹੜਾ ਇੱਕ ਆ ਨੀਚੇ ਪੱਲਾ ਰੱਖਿਆ, ਉੱਪਰ ਇੱਕ ਫਰੰਟ ਵਾਲਾ ਪੱਲਾ ਰੱਖਿਆ, ਫਿਰ ਮੈਂ ਐਦਾਂ ਜਿਹੜੇ ਹੈਗੇ ਨੇ ਪੱਲੇ ਉੱਪਰ ਸੈੱਟ ਕਰਕੇ ਰੱਖ ਲਏ ਨੇ। ਦੇਖੋ, ਜਦੋਂ ਮੈਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਦੀ ਹੁੰਨੀ ਆ ਨਾ, ਮੈਂ ਉੱਪਰ ਰੱਖ ਕੇ ਹੀ ਕਰਦੀ ਹੁੰਨੀ ਆ ਤੇ ਉਹਦੇ ਵਿੱਚ ਜਿਹੜੀ ਹੈਗੀ ਆ ਉਹ ਅੱਧਾ ਅੱਧਾ ਇੰਚ ਦੀ ਜਿਹੜੀ ਹੁੰਦੀ ਆ ਉਹ ਲੂਜ਼ਿੰਗ ਦਿੰਨੀ ਹੁੰਨੀ ਆ। ਹੁਣ ਲੂਜ਼ਿੰਗ ਮੈਂ ਕਿਵੇਂ ਦਿੰਨੀ ਆ? ਦੇਖੋ, ਪਹਿਲਾਂ ਮੈਂ ਲਾਈਨਿੰਗ ਜਿਹੜੀ ਹੈਗੀ ਆ ਉਹਨੂੰ ਐਦਾਂ ਪੂਰਾ, ਮਤਲਬ ਕਿ ਉਹਨੂੰ ਆਪਾਂ ਇੱਕ ਇੱਕ ਇੰਚ ਜ਼ਿਆਦਾ ਕੱਟ ਲੈਣਾ ਜਿੰਨਾ ਵੀ ਆਪਣਾ ਘੇਰਾ ਹੁੰਦਾ। ਦੇਖੋ, ਆਪਾਂ ਘੇਰਾ ਉਤਾਰਿਆ ਸੀ ਬਾਈ ਇੰਚ, ਤਾਂ ਮੈਂ ਲਾਈਨਿੰਗ ਉਤਾਰੀ ਹੈ ਜੀ ਤੇਈ ਇੰਚ, ਠੀਕ ਹੈ। ਲਾਈਨਿੰਗ ਮੈਂ ਇੱਕ ਇੰਚ ਜ਼ਿਆਦਾ ਉਤਾਰੀ ਹੈ ਤੇ ਉਹਦੇ ਵਿੱਚੋਂ ਆਪਾਂ ਜਿਹੜੀ ਐਦਾਂ ਹੈਗੀ ਆ ਉਹ ਫੋਲਡ ਕਰ ਦੇਣੀ ਆ। ਹੁਣ ਆਪਾਂ ਅੱਧਾ ਇੰਚ ਲਾਈਨਿੰਗ ਜਿਹੜੀ ਹੈਗੀ ਆ ਉਹ ਫੋਲਡ ਕਰਤੀ ਆ। ਹੁਣ ਅੱਧਾ ਇੰਚ ਜਦੋਂ ਆਪਾਂ ਇਹਨੂੰ ਖੋਲਾਂਗੇ, ਦੇਖੋ ਇਹ ਇੱਕ ਇੰਚ ਹੋ ਜੂਗੀ, ਹਨਾ। ਜਦੋਂ ਆਪਾਂ ਇਹਨੂੰ ਇਦਾਂ ਖੋਲਾਂਗੇ ਨਾ, ਇਹ ਇੱਕ ਇੰਚ ਹੋ ਜੂਗੀ। ਇਸੇ ਲਈ ਮੈਂ ਇੱਕ ਇੰਚ ਜਿਹੜੀ ਲਾਈਨਿੰਗ ਹੈਗੀ ਆ ਉਹ ਜ਼ਿਆਦਾ ਲਈ ਆ, ਠੀਕ ਹੈ ਜੀ। ਹੁਣ ਤੁਸੀਂ ਦੇਖ ਲਓ, ਬਸ ਜਿਹੜੀਆਂ ਮੈਂ ਲਾਈਨਿੰਗ ਲਈ ਆ ਉਹ ਇਦਾਂ ਪੱਲਿਆਂ ਨਾਲ ਬਿਲਕੁਲ ਮੈਂ ਮੈਚ ਕਰਕੇ ਰੱਖ ਲਈ ਆ। ਮੇਰਾ ਇਹੀ ਤਰੀਕਾ ਲਾਈਨਿੰਗ ਵਾਲੇ suit cutting ਕਰਨ ਦਾ, ਠੀਕ ਆ। ਫਿਟਿੰਗ ਜਿਹੜੀ ਹੈਗੀ ਉਹ ਬਿਲਕੁਲ ਸਹੀ ਆਉਂਦੀ ਹੁੰਦੀ ਆ। ਲੂਜ਼ਿੰਗ ਦੇਣ ਦਾ ਫਾਇਦਾ ਇਹ ਹੁੰਦਾਗਾ ਕਿ ਤੁਹਾਡਾ ਸੂਟ ਜਿਹੜਾ ਹੈਗਾ ਵਾਸ਼ ਕਰਨ ਤੋਂ ਬਾਅਦ ਵੀ ਸ਼ਰਿੰਕ ਨਹੀਂ ਹੁੰਦਾ, ਕਿਉਂਕਿ ਜਿਹੜੀ ਕਾਟਨ ਦੀ ਲਾਈਨਿੰਗ ਹੁੰਦੀ ਆ ਨਾ, ਉਹ ਦੋ ਤਿੰਨ ਵਾਰੀ ਧੋਣ ਤੋਂ ਬਾਅਦ ਹੀ ਸੈੱਟ ਆਉਂਦੀ ਹੁੰਦੀ ਹੈਗੀ। ਹੁਣ ਇਹ ਸ਼ਰਿੰਕ ਹੋਣ ਦਾ ਕੋਈ ਡਰ ਨਹੀਂ। ਵੈਸੇ ਮੈਂ ਲਾਈਨਿੰਗ ਜਿਹੜੀ ਹੈਗੀ ਉਹ ਧੋ ਕੇ ਲਗਾਈ ਹੈ, ਠੀਕ ਹੈ ਜੀ। ਇਹ ਜਿਹੜੀ ਲਾਈਨਿੰਗ ਹੈਗੀ ਆ ਇਹ ਦੋ ਮੀਟਰ ਲਾਈਨਿੰਗ ਹੈ। ਮੈਨੂੰ ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇਗੀਆਂ ਵੀ ਤੁਸੀਂ ਲਾਈਨਿੰਗ ਜਿਹੜੀ ਹੈਗੀ ਉਹ ਕਿੰਨੀ ਉੱਚੀ ਰੱਖਦੇ ਹੁੰਦੇ ਹੋ। ਦੇਖੋ, ਤੁਸੀਂ ਢਾਈ ਤਿੰਨ ਇੰਚ ਤੱਕ ਉੱਚੀ ਜਿਹੜੀ ਹੈਗੀ ਉਹ ਲਾਈਨਿੰਗ ਰੱਖ ਸਕਦੇ ਹੋ, ਠੀਕ ਹੈ ਜੀ। ਹੁਣ ਜਿਵੇਂ ਇਕਤਾਲੀ ਮੇਰੀ ਲੈਂਥ ਆ ਹਨਾ ਸੂਟ ਦੀ, ਮੇਰੇ ਸੂਟ ਦੀ ਲੈਂਥ ਜਿਹੜੀ ਹੈਗੀ ਆ, ਹੁਣ ਜੇ ਮੈਂ ਬਤਾਲੀ ਤੇ ਨਿਸ਼ਾਨ ਲਗਾਉਣੀ ਆ ਤਾਂ ਇੱਥੇ ਆਊਗੀ। ਹੁਣ ਦੇਖੋ, ਲਾਈਨਿੰਗ ਜਿਹੜੀ ਹੈਗੀ ਆ ਮੈਂ ਉਹ ਇੰਨੀ ਕੁ ਉੱਚੀ ਰੱਖ ਲਈ ਆ, ਮਤਲਬ ਕਿ ਦੋ ਇੰਚ ਉੱਚੀ ਰੱਖ ਲਈ ਆ ਤੇ ਆਪਾਂ ਇੱਕ ਇੱਕ ਇੰਚ ਜਿਹੜੀ ਹੈਗੀ ਆਪਣੀ ਫੋਲਡਿੰਗ ਹੋ ਜੂਗੀ, ਹਨਾ। ਲਗਭਗ ਜਿਹੜੀ ਹੈਗੀ ਆ ਇਹ ਤਿੰਨ ਸਾਢੇ ਤਿੰਨ ਇੰਚ ਜਿਹੜੀ ਹੈਗੀ ਆ ਲਾਈਨਿੰਗ ਉੱਚੀ ਰਹਿ ਜੂਗੀ। ਹੁਣ ਦੇਖੋ, ਉਹ ਤਾਂ ਤੁਹਾਡੀ ਚੁਆਇਸ ਤੇ ਹੁੰਦਾ, ਤੁਸੀਂ ਦੋ ਢਾਈ ਇੰਚ ਵੀ ਉੱਚੀ ਰੱਖ ਸਕਦੇ ਹੋ, ਤਿੰਨ ਵੀ ਰੱਖ ਸਕਦੇ ਹੋ, ਉਹਦਾ ਕੋਈ ਐਡਾ ਚੱਕਰ ਨਹੀਂ ਹੁੰਦਾ, ਠੀਕ ਹੈ। ਹੁਣ ਚਲੋ ਮੈਂ ਤੁਹਾਨੂੰ ਨਿਸ਼ਾਨੀਆਂ ਲਗਾਉਣੀਆਂ ਦੱਸਦੀ ਆ ਕਿ ਇਹਨਾਂ ਦੀ ਫਿਟਿੰਗ ਦੇ ਹਿਸਾਬ ਨਾਲ, ਠੀਕ ਹੈ। ਹੁਣ ਦੇਖੋ, ਬ੍ਰੈਸਟ ਤੋਂ ਇਹਨਾਂ ਦੀ ਫਿਟਿੰਗ ਹੈਗੀ ਹੈ ਸਾਢੇ ਸਤਾਰਾਂ, ਕਮਰ ਤੋਂ ਪੰਦਰਾਂ ਔਰ ਹਿੱਪ ਤੋਂ ਅਠਾਰਾਂ ਇੰਚ, ਠੀਕ ਹੈ ਜੀ। ਇਹਨਾਂ ਦਾ ਜਿਹੜਾ ਫਰੰਟ ਵਾਲਾ ਨੈਕ ਹੈਗਾ ਉਹ ਹੈਗਾ ਜੀ ਸਾਢੇ ਛੇ ਇੰਚ, ਠੀਕ ਹੈ। ਔਰ ਬੈਕ ਵਾਲਾ ਜਿਹੜਾ ਨੈਕ ਹੈਗਾ ਉਹ ਆਪਾਂ ਬਿਲਕੁਲ ਹੀ ਛੋਟਾ ਰੱਖਣਾ, ਲਗਭਗ ਉਹ ਚਾਰ ਇੰਚ ਗਲਾ ਰੱਖਣਾ ਹੈ, ਠੀਕ ਹੈ ਜੀ। ਔਰ ਬੈਕ ਵਾਲਾ ਜੇ ਛੇ ਹੁੰਦਾ ਜਾਂ ਸੱਤ ਹੁੰਦਾ ਫਿਰ ਮੈਂ ਇਹਨਾਂ ਦਾ ਤੀਰਾ ਰੱਖਦੀ ਛੇ ਇੰਚ, ਪਰ ਹੁਣ ਇਹਨਾਂ ਦਾ ਬੈਕ ਵਾਲਾ ਜਿਹੜਾ ਨੈਕ ਹੈਗਾ ਉਹ ਚਾਰ ਇੰਚ ਹੀ ਹੈ, ਇਸੇ ਲਈ ਮੈਂ ਇਹਨਾਂ ਦਾ ਨੈਕ ਤੀਰਾ ਰੱਖੂੰਗੀ ਸਾਢੇ ਛੇ ਇੰਚ, ਠੀਕ ਹੈ। ਹੁਣ ਆਪਾਂ ਦੇਖੋ ਇੱਥੋਂ ਹੀ ਹਿਸਾਬ ਲਗਾਉਣਾ ਹੁੰਦਾ ਵੀ ਆਪਾਂ ਤੀਰਾ ਕਿੰਨਾ ਰੱਖਣਾ। ਜੇ ਤਾਂ ਆਪਣਾ ਬੈਕ ਔਰ ਫਰੰਟ ਨੈਕ ਦੋਨੋਂ ਹੀ ਛੋਟੇ ਹੋਣ ਫਿਰ ਤਾਂ ਆਪਾਂ ਤੀਰਾ ਅੱਧਾ ਇੰਚ ਵੱਧ ਰੱਖਣਾ ਹੁੰਦਾ, ਪਰ ਜੇ ਆਪਣਾ ਫਰੰਟ ਵਾਲਾ ਜਿਹੜਾ ਨੈਕ ਹੈਗਾ ਉਹ ਚਾਹੇ ਥੋੜਾ ਜਿਹਾ ਵੱਡਾ ਹੀ ਹੋਵੇ, ਪਰ ਬੈਕ ਵਾਲਾ ਨੈਕ ਜੇ ਤਿੰਨ ਚਾਰ ਇੰਚ ਤੱਕ ਹੈਗਾ ਤਾਂ ਆਪਾਂ ਨੂੰ ਤੀਰਾ ਜਿਹੜਾ ਹੈਗਾ ਉਹ ਵੱਧ ਰੱਖਣਾ ਪਊਗਾ, ਠੀਕ ਹੈ। ਇਸ ਲਈ ਹੁਣ ਦੇਖੋ ਮੈਂ ਇਹਨਾਂ ਦਾ ਤੀਰਾ ਰੱਖ ਰਹੀ ਹਾਂ ਜੀ ਸਾਢੇ ਛੇ ਇੰਚ, ਠੀਕ ਹੈ। ਮੋਢਾ ਰੱਖਦੀ ਰੱਖੂੰਗੀ ਮੈਂ ਇਹਨਾਂ ਦਾ ਸੱਤ ਇੰਚ, ਠੀਕ ਹੈ ਜੀ। ਜੇ ਇਹਨਾਂ ਦੇ ਦੋਨੋਂ ਨੈਕ ਛੋਟੇ ਹੁੰਦੇ, ਫਰੰਟ ਵੀ ਛੋਟਾ ਹੁੰਦਾ, ਬੈਕ ਵੀ ਛੋਟਾ ਹੁੰਦਾ, ਫਿਰ ਆਪਾਂ ਇਹਨਾਂ ਦਾ ਮੋਢਾ ਰੱਖਦੇ ਸਾਢੇ ਸੱਤ ਇੰਚ, ਠੀਕ ਹੈ। ਹੁਣ ਇਹਨਾਂ ਦਾ ਫਰੰਟ ਵਾਲਾ ਨੈਕ ਥੋੜਾ ਜਿਹਾ ਵੱਡਾ ਹੈਗਾ, ਬੈਕ ਵਾਲਾ ਚਾਹੇ ਛੋਟਾ ਹੀ ਆ, ਪਰ ਮੈਂ ਇਹਨਾਂ ਦਾ ਮੋਢਾ ਰੱਖੂੰਗੀ ਸੱਤ ਇੰਚ, ਠੀਕ ਹੈ ਜੀ। ਬਸ ਤੁਸੀਂ ਇਹ ਧਿਆਨ ਰੱਖਿਆ ਕਰੋ ਵੀ ਜਦੋਂ ਆਪਣੇ ਦੋਨੋਂ ਨੈਕ ਛੋਟੇ ਹੋਣ ਨਾ, ਫਿਰ ਆਪਾਂ ਨੂੰ ਤੀਰਾ ਵੀ ਵੱਧ ਰੱਖਣਾ ਪੈਂਦਾ ਹੁੰਦਾ ਔਰ ਮੋਢਾ ਵੀ ਵੱਧ ਰੱਖਣਾ ਪੈਂਦਾ ਹੁੰਦਾ, ਠੀਕ ਹੈ ਜੀ। ਹੁਣ ਮੋਢਾ ਆਪਾਂ ਇਹਨਾਂ ਦਾ ਲੈ ਲਿਆ ਸੱਤ ਇੰਚ ਔਰ ਆਪਾਂ ਇਹਨਾਂ ਦੀ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ ਜੀ ਸਾਢੇ ਚੌਦਾਂ ਇੰਚ ਤੇ, ਠੀਕ ਹੈ। ਔਰ ਇਹਨਾਂ ਦੀ ਚਾਕਾਂ ਦਾ ਨਿਸ਼ਾਨ ਲਗਾਵਾਂਗੇ ਬਾਈ ਇੰਚ ਤੇ, ਠੀਕ ਹੈ ਜੀ। ਉਹ ਤੁਸੀਂ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਹੁਣ ਦੇਖੋ ਆਪਾਂ ਇਹਨਾਂ ਦਾ ਤੀਰਾ ਲਿਆ ਸਾਢੇ ਛੇ ਇੰਚ, ਆਪਾਂ ਇੱਥੇ ਵੀ ਪਹਿਲਾਂ ਇੱਕ ਸਾਢੇ ਛੇ ਇੰਚ ਤੇ ਨਿਸ਼ਾਨ ਲਗਾ ਲਵਾਂਗੇ ਇਹਦਾ ਆਮੋ ਸਾਹਮਣੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਅੱਧਾ ਇੰਚ ਘਟਾ ਦੇਵਾਂਗੇ। ਇੱਥੋਂ ਹੀ ਆਪਣੇ ਮੋਢੇ ਦੀ ਕਾਟ ਪੈਂਦੀ ਹੁੰਦੀ ਆ, ਅੱਧਾ ਇੰਚ ਹਰੇਕ ਸਾਈਜ਼ ਦੇ ਵਿੱਚ ਆਪਾਂ ਘੱਟ ਕਰਨਾ ਹੀ ਹੁੰਦਾ, ਠੀਕ ਹੈ। ਹੁਣ ਇਹ ਸੱਤ ਵਾਲੇ ਨਿਸ਼ਾਨ ਨੂੰ, ਸਾਢੇ ਛੇ ਵਾਲੇ ਨਿਸ਼ਾਨ ਨੂੰ ਸਾਢੇ ਛੇ ਵਾਲੇ ਨਾਲ ਮਿਲਾ ਦੇਵਾਂਗੇ ਐਦਾਂ ਕਰਕੇ, ਤੇ ਜਿਹੜਾ ਆਹ ਛੇ ਵਾਲਾ ਨਿਸ਼ਾਨ ਆ ਇਹਨੂੰ ਥੋੜਾ ਜਿਹਾ ਆਪਾਂ ਟੇਢਾ ਕਰ ਦੇਵਾਂਗੇ, ਠੀਕ ਹੈ। ਹੁਣ ਦੇਖੋ ਬਸ ਅੱਧੇ ਕੁ ਇੰਚ ਤੋਂ ਕਾਟ ਪੈਂਦੀ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦੀ ਫਿਟਿੰਗ ਹੈਗੀ ਸੀ ਜੀ ਸਾਢੇ ਸਤਾਰਾਂ ਇੰਚ, ਠੀਕ ਹੈ। ਹੁਣ ਆਪਾਂ ਸਾਢੇ ਸਤਾਰਾਂ ਦਾ ਜਿਹੜਾ ਹਾਫ ਹੈਗਾ ਉਹ ਕਰ ਲਵਾਂਗੇ। ਇਸ ਹਿਸਾਬ ਨਾਲ ਤੁਸੀਂ ਇੰਚੀ ਟੇਪ ਮੋੜ ਕੇ, ਹੁਣ ਦੇਖੋ ਜਦੋਂ ਜਿੱਥੇ ਅੱਧਾ ਆ ਜਾਂਦਾ ਹੁੰਦਾ ਜਾਂ ਪੌਣਾ ਆ ਜਾਂਦਾ ਹੁੰਦਾ, ਉੱਥੇ ਤੁਸੀਂ ਬਸ ਏਦਾਂ ਇੰਚੀ ਟੇਪ ਦਾ ਹਿਸਾਬ ਰੱਖਿਆ ਕਰੋ। ਹੁਣ ਸਾਢੇ ਸਤਾਰਾਂ ਇਹਨਾਂ ਦੀ ਫਿਟਿੰਗ ਹੈਗੀ ਆ, ਆਪਾਂ ਏਦਾਂ ਫੋਲਡ ਕਰ ਲੈਣਾ ਇੰਚੀ ਟੇਪ, ਠੀਕ ਹੈ। ਜਿੱਥੇ ਆਪਣਾ ਆਹ ਬਣ ਜਾਊਗਾ ਉੱਥੇ ਤੱਕ ਆਪਾਂ ਨਿਸ਼ਾਨ ਲਗਾ ਲੈਣਾ। ਹੁਣ ਦੇਖੋ ਆਹ ਬਸ ਪੌਣੇ ਕੁ ਨੌ ਜਿਹੜਾ ਹੈਗਾ ਆਪਾਂ ਉਹ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਹੁਣ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ ਪੰਦਰਾਂ ਇੰਚ, ਠੀਕ ਹੈ, ਤੇ ਆਪਾਂ ਲਗਾ ਲਵਾਂਗੇ ਸਾਢੇ ਸੱਤ ਇੰਚ ਤੇ ਨਿਸ਼ਾਨ, ਠੀਕ ਹੈ। ਜੇ ਆਪਾਂ ਪਲੇਟਸ ਪਾਉਣੀਆਂ ਨੇ ਫਿਰ ਆਪਾਂ ਇੱਕ ਇੰਚ ਜ਼ਿਆਦਾ ਲਗਾਓ, ਮਤਲਬ ਕਿ ਹੁਣ ਜਿਵੇਂ ਪੰਦਰਾਂ ਫਿਰ ਆਪਾਂ ਸੋਲਾਂ ਤੇ ਨਿਸ਼ਾਨ ਲਗਾਓ, ਮਤਲਬ ਕਿ ਅੱਠ ਇੰਚ ਤੇ। ਹੁਣ ਇਹਨਾਂ ਦੇ ਪਲੇਟਸ ਪੈਣੀਆਂ ਨਹੀਂ ਹੈਗੀਆਂ ਬਿਲਕੁਲ ਵੀ, ਠੀਕ ਹੈ। ਇਸੇ ਲਈ ਮੈਂ ਇਹਨਾਂ ਦਾ ਪੂਰਾ ਸਾਢੇ ਸੱਤ ਹੀ ਰੱਖੂੰਗੀ। ਉਦਾਂ ਮੈਂ ਤੁਹਾਨੂੰ ਪਲੇਟਾਂ ਦੇ ਨਿਸ਼ਾਨ ਜਿਹੜੇ ਹੈਗੇ ਨੇ ਲਗਾਉਣੇ ਦੱਸ ਦੂੰਗੀ। ਹੁਣ ਸਾਢੇ ਸੱਤ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ, ਠੀਕ ਹੈ ਜੀ। ਤੇ ਇਹਨਾਂ ਦੀ ਹਿੱਪ ਤੋਂ ਫਿਟਿੰਗ ਹੈਗੀ ਆ ਅਠਾਰਾਂ, ਤੇ ਆਪਾਂ ਲਗਾ ਲਾਂਗੇ ਹਾਫ ਕਰਕੇ ਨੌ ਤੇ।
ਜਿਹੜਾ ਆਹ ਹਾਫ ਇੰਚ ਦਾ ਨਿਸ਼ਾਨ ਹੈਗਾ ਨਾ, ਇੱਥੋਂ ਆਪਾਂ ਪੌਣੇ ਇੰਚ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਤੇ ਬੈਕ ਵਾਲੇ ਪੱਲੇ ਦੀ ਆਪਾਂ ਪਾ ਲੈਣੀ ਆ ਪੌਣੇ ਦੋ ਇੰਚ ਤੇ, ਠੀਕ ਹੈ। ਨਿਸ਼ਾਨ ਜਿਹੜਾ ਹੈਗਾ, ਜਿਹੜਾ ਆਪਾਂ ਘਟਾ ਕੇ ਲਗਾਇਆ, ਉਹ ਤੋਂ ਹੀ ਨਾਪਣਾ ਹੁੰਦਾ। ਇੱਥੋਂ ਹੀ ਮੈਂ ਫਰੰਟ ਵਾਲੇ ਪੱਲੇ ਦੀ ਪੌਣੇ ਇੰਚ ਤੇ ਲਗਾਈ ਆ ਔਰ ਇੱਥੋਂ ਹੀ ਮੈਂ ਬੈਕ ਵਾਲੇ ਪੱਲੇ ਦੀ ਪੌਣੇ ਦੋ ਇੰਚ ਤੇ ਆਈ ਲਗਾਈ ਆ, ਠੀਕ ਹੈ ਜੀ। ਹੁਣ ਆਪਾਂ ਮੋਢੇ ਦਾ ਹਾਫ ਕਰ ਲੈਣਾ ਸਾਢੇ ਤਿੰਨ ਇੰਚ ਤੇ, ਸੱਤ ਰੱਖਿਆ ਸੀ ਨਾ ਮੋਢਾ, ਆਪਾਂ ਸਾਢੇ ਤਿੰਨ ਤੇ ਹਾਫ ਕਰ ਲੈਣਾ। ਤੇ ਹੁਣ ਆਪਾਂ ਜਿਹੜੀ ਇਹ ਫਿਟਿੰਗ ਵਾਲੀ ਨਿਸ਼ਾਨੀ ਹੈਗੀ ਆ, ਉਹਦੇ ਤੋਂ ਆਪਾਂ ਏਦਾਂ ਗੁਲਾਈ ਦੇਣੀ ਹੈ ਜੀ, ਠੀਕ ਹੈ। ਠੀਕ ਹੈ, ਦੇਖੋ ਜਿਹੜਾ ਮੋਢਾ ਹੁੰਦਾ ਉਹ ਸੱਤ ਜਿਹੜਾ ਹੁੰਦਾ ਉਹ ਹਰੇਕ ਨਾਪ ਦੇ ਵਿੱਚ ਨਾ ਸੈੱਟ ਆ ਜਾਂਦਾ ਹੁੰਦਾ, ਤੇ ਉਹਦਾ ਕਾਰਨ ਇਹ ਹੁੰਦਾ, ਹੁਣ ਦੇਖੋ ਜਿਵੇਂ ਹੁਣ ਆਹ ਹੈਗੀ ਹੈ ਜੀ ਸਾਢੇ ਸਤਾਰਾਂ ਵਾਲਿਆਂ ਦੀ ਫਿਟਿੰਗ ਹਨਾ, ਹੁਣ ਦੇਖੋ ਇਹਦਾ ਮੋਢੇ ਦਾ ਨਿਸ਼ਾਨ ਆ ਇੱਥੇ ਲੱਗ ਗਿਆ। ਜੇ ਆਪਾਂ ਹੁਣ ਮੰਨ ਲਓ ਵੀਹ ਵਾਲਿਆਂ ਦੀ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਤਾਂ ਮੋਢੇ ਦਾ ਨਿਸ਼ਾਨ ਵੀ ਵੱਧ ਜੂਗਾ ਅੱਗੇ, ਮੋਢਾ ਜਿਹੜਾ ਹੈਗਾ ਆਟੋਮੈਟਿਕ ਹੀ ਉਹ ਵੱਧ ਜਾਂਦਾ ਹੁੰਦਾ, ਠੀਕ ਹੈ। ਇਸੇ ਲਈ ਆਪਾਂ ਨੂੰ ਨੀਚੇ ਵਾਲੀ ਸਾਈਡ ਨੂੰ ਵੱਧ ਲੈਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ ਮੋਢਾ, ਬਸ ਮੋਢਾ ਜਿਹੜਾ ਹੈਗਾ ਉਹ ਇੱਧਰ ਨੂੰ ਗੁਲਾਈ ਦੇ ਵਿੱਚ ਆਪਣੇ ਆਪ ਹੀ ਵੱਧ ਜਾਂਦਾ ਹੁੰਦਾ। ਹੁਣ ਦੇਖੋ ਵੀਹ ਵਾਲਿਆਂ ਦਾ ਨਿਸ਼ਾਨ ਇੱਥੇ ਆ ਜਾਊਗਾ ਔਰ ਸਾਢੇ ਸਤਾਰਾਂ ਵਾਲਿਆਂ ਦਾ ਇੱਥੇ ਆ ਜਾਊਗਾ। ਦੇਖੋ ਕਿੰਨਾ ਫਰਕ ਪੈ ਗਿਆ ਮੋਢੇ ਦੇ ਵਿੱਚ ਹਨਾ, ਗੁਲਾਈ ਬਣੂਗੀ ਜਦੋਂ ਉਹਦੀ ਫਿਰ ਜ਼ਿਆਦਾ ਬਣੂਗੀ, ਜੇ ਵੀਹ ਵਾਲਿਆਂ ਤੇ ਨਿਸ਼ਾਨ ਲਗਾਵਾਂਗੇ ਉਹ ਆਟੋਮੈਟਿਕ ਹੀ ਵੱਧ ਜਾਊਗਾ, ਠੀਕ ਹੈ ਜੀ ਮੋਢਾ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਤਿੰਨ ਢਾਈ ਇੰਚ ਤੇ ਜਿਹੜਾ ਹੈਗਾ ਉਹ ਨਿਸ਼ਾਨ ਲਗਾ ਲੈਣਾ ਨੀਚੇ, ਇਹ ਏਦਾਂ ਆਪਾਂ ਇਹਨੂੰ ਸਿੱਧਾ ਕਰ ਲੈਣਾ, ਠੀਕ ਆ। ਤੇ ਹੁਣ ਆਪਾਂ ਜਦੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਉਣਾ ਨਾ, ਆਪਾਂ ਇੱਥੋਂ ਨਹੀਂ ਲਗਾਉਣਾ ਹੈਗਾ, ਠੀਕ ਆ, ਆਪਾਂ ਇੱਥੋਂ ਲਗਾਉਣਾ, ਠੀਕ ਹੈ ਜੀ। ਉਹਦਾ ਕਾਰਨ ਇਹ ਹੁੰਦਾ ਵੀ ਆ ਜਿਹੜਾ ਕੱਪੜਾ ਹੈਗਾ ਨਾ ਫਿਰ ਜ਼ਿਆਦਾ ਆਪਣਾ ਨਹੀਂ ਤਾਂ ਫਿਰ ਏਦਾਂ ਫਿਟਿੰਗ ਦੇ ਵਿੱਚ ਆ ਜਾਂਦਾ ਹੁੰਦਾ ਜ਼ਿਆਦਾ ਕੱਪੜਾ। ਇੱਥੋਂ ਆ ਜਿਹੜਾ ਤਿੰਨ ਵਾਲਾ ਨਿਸ਼ਾਨ ਹੈ, ਇੱਥੋਂ ਆਪਾਂ ਥੋੜਾ ਜਿਹਾ ਹਲਕਾ ਜਿਹਾ ਏਦਾਂ ਟੇਢਾ ਕਰ ਦੇਣਾ, ਠੀਕ ਆ। ਇਹਦੇ ਨਾਲ ਕੀ ਹੁੰਦਾ ਨਾ, ਸਾਡੇ ਇੱਥੇ ਅੰਡਰ ਆਰਮਸ ਦੇ ਨੀਚੇ ਜਿਹੜਾ ਹੈਗਾ ਝੋਲ ਜਿਹਾ ਨਹੀਂ ਪੈਂਦਾ ਹੁੰਦਾ ਹੈਗਾ, ਠੀਕ ਹੈ ਜੀ। ਹੁਣ ਦੇਖੋ ਜਿਹੜਾ ਆ ਹੈਗਾ ਥੋੜਾ ਜਿਹਾ ਆਪਾਂ ਇਹਨੂੰ ਐ ਕਰਕੇ ਥੋੜਾ ਜਿਹਾ ਸਿੱਧਾ ਕਰ ਦੇਣਾ, ਠੀਕ ਆ। ਹੁਣ ਆਪਣੀ ਫਿਟਿੰਗ ਨਹੀਂ ਘਟੂਗੀ ਇੱਥੋਂ, ਠੀਕ ਹੈ, ਬਿਲਕੁਲ ਵੀ ਫਿਟਿੰਗ ਆਪਣੀ ਓਨੀ ਹੀ ਰਹਿਣੀ ਆ। ਤੇ ਇੱਥੋਂ ਆਪਾਂ ਹਿੱਪ ਦਾ ਨਿਸ਼ਾਨ ਲਗਾ ਲੈਣਾ। ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਜਿਹੜਾ ਆਹ ਬਾਹਰ ਵਾਲਾ ਨਿਸ਼ਾਨ ਆ ਨਾ, ਇੱਥੋਂ ਆਪਾਂ ਕਟਿੰਗ ਕਰ ਲੈਣੀ ਆ, ਠੀਕ ਹੈ। ਤੇ ਹੁਣ ਜੇ ਇਹਦੇ ਵਿੱਚ ਆਪਾਂ ਪਲੇਟਾਂ ਪਾਉਣੀਆਂ ਹੁੰਦੀਆਂ ਨਾ, ਫਿਰ ਆਪਾਂ ਨਿਸ਼ਾਨ ਕਿਵੇਂ ਲਗਾਉਂਦੇ? ਦੇਖੋ ਇਹ ਥੋੜਾ ਜਿਹਾ ਘੱਟ ਨਾਪ ਦਾ ਸੂਟ ਹੈਗਾ ਤਾਂ ਇਹਦੇ ਵਿੱਚ ਆਪਾਂ ਪਲੇਟਾਂ ਦੇ ਜਿਹੜੇ ਨਿਸ਼ਾਨ ਹੈਗੇ ਨੇ ਉਹ ਗਿਆਰਾਂ ਇੰਚ ਤੇ ਲਗਾ ਸਕਦੇ ਆ, ਠੀਕ ਹੈ। ਜਿੱਦਾਂ ਜਿੱਦਾਂ ਬ੍ਰੈਸਟ ਦਾ ਸਾਈਜ਼ ਹੈਵੀ ਹੁੰਦਾ ਜਾਊਗਾ, ਉਸੇ ਹਿਸਾਬ ਨਾਲ ਆਪਣੀ ਪਲੇਟ ਵੀ ਜਿਹੜੀ ਹੈਗੀ ਹੈ ਥੋੜੀ ਜਿਹੀ ਨੀਵੀਂ ਵਾਲੇ ਪਾਸੇ ਨੂੰ ਚਲੀ ਜਾਂਦੀ ਹੁੰਦੀ ਹੈ। ਹੁਣ ਪਲੇਟਾਂ ਦੇ ਨਿਸ਼ਾਨ ਆਪਾਂ ਇੱਥੇ ਗਿਆਰਾਂ ਇੰਚ ਦੇ ਲਗਾ ਲਵਾਂਗੇ, ਠੀਕ ਹੈ। ਤੇ ਇਧਰੋਂ ਆਪਾਂ ਲੈ ਲਵਾਂਗੇ ਸਾਢੇ ਤਿੰਨ ਇੰਚ ਗੈਪ, ਠੀਕ ਹੈ ਜੀ। ਤੇ ਪਲੇਟ ਜਿਹੜੀ ਹੈਗੀ ਆਪਾਂ ਸੱਤ ਇੰਚ ਲੰਬੀ ਰੱਖ ਲਵਾਂਗੇ। ਜਿੰਨਾ ਸਾਈਜ਼ ਵੱਧਦਾ ਜਾਊਗਾ ਬ੍ਰੈਸਟ ਦਾ, ਆਪਾਂ ਪਲੇਟ ਵੀ ਜਿਹੜੀ ਹੈਗੀ ਥੋੜੀ ਬਹੁਤੀ ਲੰਬੀ ਕਰਦੇ ਜਾਣਾ, ਠੀਕ ਹੈ। ਤੇ ਏਦਾਂ ਆਪਾਂ ਇਹਨੂੰ ਸਿੱਧਾ ਕਰ ਲਵਾਂਗੇ ਸੱਤ ਇੰਚ ਤੇ। ਹੁਣ ਇਧਰੋਂ ਆਪਾਂ ਲੈ ਲਵਾਂਗੇ ਦੋ ਇੰਚ, ਠੀਕ ਹੈ, ਸਾਈਡ ਵਾਲੀ ਪਲੇਟ ਪਾਉਣ ਵਾਸਤੇ ਇੱਥੋਂ ਆਪਾਂ ਦੋ ਇੰਚ ਤੇ ਨਿਸ਼ਾਨ ਲਗਾ ਲੈਣਾ। ਫਿਰ ਆਪਾਂ ਇਹਦਾ ਹਾਫ ਕਰ ਲੈਣਾ, ਠੀਕ ਹੈ, ਏਦਾਂ ਕਰਕੇ ਇਹਨਾਂ ਦੋਨਾਂ ਦਾ ਹਾਫ ਕਰ ਲੈਣਾ ਤੇ ਇੱਕ ਆਪਾਂ ਉੱਪਰ ਦੋ ਇੰਚ ਤੇ ਹੋਰ ਨਿਸ਼ਾਨ ਲਗਾ ਲੈਣਾ, ਠੀਕ ਹੈ।
ਤੇ ਆਹ ਵਾਲੇ ਨਿਸ਼ਾਨ ਨੂੰ ਆਪਾਂ ਮੋਢੇ ਵਾਲੇ ਨਿਸ਼ਾਨ ਨਾਲ ਇਸ ਤਰੀਕੇ ਨਾਲ ਸਿੱਧਾ ਕਰ ਦੇਣਾ, ਠੀਕ ਹੈ ਜੀ। ਤੇ ਜਿਹੜਾ ਆਹ ਵਾਲਾ ਨਿਸ਼ਾਨ ਆ, ਆਹ ਜਿਹੜਾ ਆਪਾਂ ਕੱਟ ਦਾ ਨਿਸ਼ਾਨ ਲਗਾਇਆ, ਇਹਦੇ ਨਾਲ ਆਪਾਂ ਇਹਨੂੰ ਸਿੱਧਾ ਕਰ ਦੇਣਾ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਹੈਗੀਆਂ ਨੇ ਇਹਦੇ ਵਿੱਚ ਪਲੇਟਾਂ ਪਾ ਲੈਣੀਆਂ ਨੇ। ਹੁਣ ਆਪਾਂ ਦੇਖੋ ਕਾਟ ਜਿਹੜੀ ਹੈਗੀ ਆ ਉਹ ਕਿਵੇਂ ਪਾਉਣੀ ਆ। ਆਪਾਂ ਕੀ ਕਰਨਾ, ਆਪਾਂ ਜਿਹੜੇ ਪੱਲੇ ਹੈਗੇ ਨੇ ਇਹਨਾਂ ਨੂੰ ਕੱਢ ਦੇਣਾ ਵਿੱਚੋਂ, ਠੀਕ ਹੈ। ਹੁਣ ਦੇਖੋ ਜਿਹੜਾ ਪੱਲਾ ਹੈਗਾ ਮੈਂ ਥੋੜਾ ਜਿਹਾ ਡਾਊਨ ਕਰਕੇ ਰੱਖਿਆ ਸੀਗਾ। ਤੁਸੀਂ ਕੀ ਕਰਨਾਗਾ, ਜੇ ਤੁਹਾਡਾ ਨੈਕ ਜਿਹੜਾ ਹੈਗਾ ਬੈਕ ਵਾਲੀ ਸਾਈਡ ਨੂੰ ਜਾਂਦਾ ਨਾ, ਤਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰਨ ਤੋਂ ਬਾਅਦ ਚੋਂ ਨਾ ਤਾਂ ਤੁਸੀਂ ਅੱਧਾ ਇੰਚ ਜਾਂ ਪੌਣਾ ਇੰਚ ਉਹਨੂੰ ਡਾਊਨ ਕਰ ਦਿਆ ਕਰੋ। ਜਿੰਨੀ ਵੀ ਫਿਟਿੰਗ ਜ਼ਿਆਦਾ ਹੋਵੇ ਉਹਨੂੰ ਆਪਾਂ ਅੱਧਾ ਪੌਣਾ ਇੰਚ ਜਿਹੜਾ ਹੈਗਾ ਉਹ ਡਾਊਨ ਕਰ ਦੇਣਾ। ਹੁਣ ਮੈਂ ਇਹ ਅੱਧਾ ਇੰਚ ਜਿਹੜਾ ਹੈਗਾ ਡਾਊਨ ਕਰਕੇ ਰੱਖ ਲਿਆ ਸੀ ਪੱਲਾ। ਜੇ ਤੁਹਾਨੂੰ ਇਸ ਤਰ੍ਹਾਂ ਤਰੀਕੇ ਨਾਲ ਨਹੀਂ ਸਮਝ ਆਉਂਦੀ ਹੈਗੀ ਵੀ ਡਾਊਨ ਕਰਕੇ ਕਿਵੇਂ ਰੱਖਣਾ, ਤਾਂ ਪਹਿਲਾਂ ਤੁਸੀਂ ਪੂਰੀ ਤਰ੍ਹਾਂ ਕਟਿੰਗ ਕਰ ਲਓ ਸੱਤ ਇੰਚ ਮੋਢਾ ਰੱਖ ਕੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਫਰੰਟ ਵਾਲੇ ਪੱਲੇ ਤੋਂ ਥੋੜਾ ਥੋੜਾ ਕੱਪੜਾ ਜਿਹੜਾ ਹੈਗਾ ਉਹ ਉਤਾਰ ਦਿਓ, ਠੀਕ ਹੈ। ਇਹਦੇ ਨਾਲ ਕੀ ਹੁੰਦਾ, ਜਿਹੜਾ ਸਾਡਾ ਫਰੰਟ ਨੈਕ ਹੁੰਦਾ ਉਹ ਬੈਕ ਵਾਲੀ ਸਾਈਡ ਨਹੀਂ ਜਾਂਦਾ ਹੈਗਾ ਬਿਲਕੁਲ ਵੀ, ਠੀਕ ਹੈ ਜੀ। ਹੁਣ ਆਪਾਂ ਫਰੰਟ ਵਾਲੇ ਪੱਲੇ ਵਿੱਚ ਕਾਟ ਪਾਵਾਂਗੇ। ਆਪਾਂ ਬੈਕ ਵਾਲਾ ਪੱਲਾ ਔਰ ਲਾਈਨਿੰਗ ਦਾ ਬੈਕ ਵਾਲਾ ਪੱਲਾ ਜਿਹੜਾ ਹੈਗਾ ਉਹ ਕੱਢ ਦੇਣਾ ਵਿੱਚੋਂ, ਤੇ ਜਿਵੇਂ ਜਿਵੇਂ ਆਪਾਂ ਨਿਸ਼ਾਨ ਲਗਾਏ ਨੇ ਉਸ ਤਰੀਕੇ ਨਾਲ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪਾ ਲੈਣੀ ਆ। ਦੇ ਜਿਹੜੇ ਨਿਸ਼ਾਨ ਹੈਗੇ ਨੇ ਲਾਈਨਿੰਗ ਵਾਲੇ ਸੂਟ ਤੇ ਤਾਂ ਇਦਾਂ ਹੀ ਆ ਜਾਂਦੇ ਹੁੰਦੇ ਨੇ, ਆਪਾਂ ਇਹਨਾਂ ਨੂੰ ਡਾਰਕ ਕਰ ਲਓ ਤੇ ਇਹ ਦੂਸਰੇ ਵਾਲੇ ਪਾਸੇ ਜਿਹੜੇ ਹੈਗੇ ਨੇ ਨਿਸ਼ਾਨ ਆ ਜਾਂਦੇ ਹੁੰਦੇ ਨੇ, ਠੀਕ ਹੈ ਜੀ। ਤੇ ਆ ਦੇਖੋ ਹੁਣ ਨਿਸ਼ਾਨ ਜਿਹੜੇ ਹੈਗੇ ਨੇ ਆ ਗਏ ਨੇ, ਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਹੀ ਡਾਰਕ ਕਰ ਲੈਣਾ। ਹੁਣ ਮੈਂ ਬਾਂਹ ਲਈ ਜਿਹੜਾ ਬਾਂਹ ਦੀ ਕਟਿੰਗ ਕਰਨੀ, ਆਪਾਂ ਦੋਨੋਂ ਪੱਲੇ ਜਿਹੜੇ ਹੈਗੇ ਨੇ ਮੈਂ ਇਹ ਇਸ ਤਰੀਕੇ ਨਾਲ ਅਲੱਗ-ਅਲੱਗ ਕਰਕੇ ਰੱਖ ਰਹੇ ਰੱਖ ਲਏ ਨੇ ਫੋਲਡ ਕਰਕੇ ਇੱਕ ਦੂਸਰੇ ਦੇ ਉੱਪਰ। ਹੁਣ ਇਹ ਨੀਚੇ ਵਾਲਾ ਪੱਲਾ ਹੋ ਗਿਆ, ਇਹ ਆਪਣਾ ਉੱਪਰ ਵਾਲਾ ਪੱਲਾ ਹੋ ਗਿਆ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਮੋਢਾ ਜਿਹੜਾ ਹੈਗਾ ਸੂਟ ਤੋਂ ਨਾਪ ਕੇ ਹੀ ਕਟਿੰਗ ਕਰਨੀ ਆ। ਆਪਾਂ ਮੋਢੇ ਦਾ ਨਾਪ ਜਿਹੜਾ ਹੈਗਾ ਉਹ ਫਰੰਟ ਵਾਲੇ ਪੱਲੇ ਤੋਂ ਹੀ ਲੈਣਾ, ਠੀਕ ਹੈ। ਹੁਣ ਇੱਥੇ ਆਪਣੀ ਸਿਲਾਈ ਲੱਗ ਜਾਣੀ ਆ, ਉੱਪਰ ਵਾਲੀ ਸਾਈਡ ਇੰਨਾ ਕੁ ਆਪਾਂ ਕੱਢ ਦੋ, ਉਸ ਤੋਂ ਨੀਚੋਂ ਨਾਪੋ, ਠੀਕ ਹੈ। ਇਹ ਇਸ ਤਰੀਕੇ ਨਾਲ ਆਪਾਂ ਗੁਲਾਈ ਦੇ ਵਿੱਚ ਜਿਹੜਾ ਹੈਗਾ ਉਹ ਮੋਢਾ ਨਾਪਣਾ, ਠੀਕ ਹੈ। ਹੁਣ ਇਹਨਾਂ ਦਾ ਮੋਢਾ ਆ ਰਿਹਾ ਜੀ ਅੱਠ ਇੰਚ, ਠੀਕ ਹੈ। ਹੁਣ ਬਾਂਹ ਦਾ ਮੋਢਾ ਵੀ ਜਿਹੜਾ ਹੈਗਾ ਆਪਾਂ ਅੱਠ ਇੰਚ ਤੇ ਹੀ ਕਟਿੰਗ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾ ਲੈਣਾ, ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾਉਣਾ, ਠੀਕ ਆ। ਇਸ ਤਰੀਕੇ ਨਾਲ ਆਪਾਂ ਇੱਧਰ ਤਿੰਨ ਇੰਚ ਤੇ ਕਾਟ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਤੇ ਇਹ ਨਿਸ਼ਾਨ ਨੂੰ ਆਪਾਂ ਉੱਪਰ ਇਦਾਂ ਟੇਢਾ ਕਰ ਦੇਣਾ, ਠੀਕ ਆ। ਹੁਣ ਦੇਖੋ ਇਹ ਅੱਠ ਤੇ ਹੀ ਆ ਗਿਆ, ਜਿੱਦਾਂ ਆਪਾਂ ਟੇਢਾ ਕਰਾਂਗੇ ਤਾਂ ਇਹ ਅੱਠ ਇੰਚ ਹੀ ਹੋ ਜਾਊਗਾ, ਇਸੇ ਲਈ ਆਪਾਂ ਅੱਧਾ ਇੰਚ ਘਟਾ ਕੇ ਲਗਾਉਣੇ ਹੁੰਦੇ ਨਿਸ਼ਾਨ, ਠੀਕ ਹੈ। ਤੇ ਆਪਾਂ ਇਹਦਾ ਹਾਫ ਕਰ ਲੈਣਾ। ਹੁਣ ਪੌਣੇ ਇੰਚ ਦੀ ਕਾਟ ਆਪਾਂ ਫਰੰਟ ਵਾਲੇ ਪੱਲੇ ਵਿੱਚ ਪਾਈ ਆ, ਪੌਣੇ ਇੰਚ ਦੀ ਹੀ ਆਪਾਂ ਬਾਂਹ ਦੇ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਸਾਡੀ ਬਾਂਹ ਜਿਹੜੀ ਹੈਗੀ ਉਹ ਬਿਲਕੁਲ ਸਹੀ ਆਊਗੀ, ਠੀਕ ਹੈ ਜੀ। ਇੱਥੋਂ ਆਪਾਂ ਇੱਕ ਇੰਚ ਛੱਡ ਦੇਣਾ ਤੇ ਇੱਥੋਂ ਆਪਾਂ ਗੁਲਾਈ ਦੇਣੀ ਹੈ, ਠੀਕ ਹੈ ਇਹਦੀ, ਇਹ ਇਸ ਤਰੀਕੇ ਨਾਲ।
ਠੀਕ ਹੈ। ਮੂਹਰੋਂ ਜਿੰਨੀ ਵੀ ਬਾਂਹ ਦੀ ਲੈਂਥ ਹੈਗੀ ਆਪਾਂ ਉਹ ਨਾਪ ਲਓ, ਇਹਨਾਂ ਦੀ ਪੰਦਰਾਂ ਇੰਚ ਹੈ ਤੇ ਬਾਕੀ ਜਿਹੜਾ ਹੈਗਾ ਮੇਰਾ ਪਾਈਪਿੰਗ ਕੱਢਣ ਵਾਸਤੇ ਮੈਨੂੰ ਮਾਰਜਨ ਹੋ ਜਾਊਗਾ, ਠੀਕ ਹੈ। ਤੇ ਪੌਂਚਾ ਇਹਨਾਂ ਦਾ ਹੈਗਾ ਜੀ ਸਾਢੇ ਚਾਰ ਇੰਚ, ਠੀਕ ਹੈ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਮਿਲਾ ਲੈਣਾ, ਮਾਰਜਨ ਰੱਖਦੇ ਹੋਏ ਆਪਾਂ ਇਹਦੀ ਕਟਿੰਗ ਕਰ ਲੈਣੀ। ਹੁਣ ਦੇਖੋ ਪੱਲਿਆਂ ਦੇ ਵਿੱਚ ਆਪਾਂ ਕਾਟ ਕਿਵੇਂ ਪਾਉਣੀ ਆਗੀ ਤਾਂ ਕਿ ਆਪਣੀ ਕਾਟ ਜਿਹੜੀ ਹੈਗੀ ਬਿਲਕੁਲ ਸਹੀ ਆਵੇ। ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਤੁਸੀਂ ਇਸ ਤਰੀਕੇ ਨਾਲ ਅਲੱਗ-ਅਲੱਗ ਕਰਕੇ ਕਾਟ ਪਾ ਲਓ, ਪਹਿਲਾਂ ਆਹ ਵਾਲੇ ਪੱਲੇ 'ਚ ਪਾ ਲਓ, ਫਿਰ ਇਹਦੇ ਵਿੱਚ ਪਾ ਲਓ। ਪਰ ਜੇ ਤੁਸੀਂ ਏਦਾਂ ਨਹੀਂ ਕਰਨਾ, ਦੋਨੇ ਪੱਲਿਆਂ ਵਿੱਚ ਇਕੱਠੀ ਪਾਉਣੀ ਆ। ਦੇਖੋ ਹੁਣ ਮੈਂ ਉੱਪਰ ਨੀਚੇ ਕਰਕੇ ਰੱਖੇ ਨੇ ਪੱਲੇ, ਹਨਾ। ਆਪਾਂ ਆਹ ਵਾਲੀ ਚੀਜ਼ ਹੈਗੀ ਜਿਹੜੀ ਇਹ ਕੱਢ ਦੇਣੀ ਆ, ਇਹ ਆਹ ਪੱਲਾ ਕੱਢ ਦੇਣਾ, ਠੀਕ ਹੈ। ਹੁਣ ਆਪਣੀ ਕਾਟ ਹੈਗੀ ਸੀ ਜਿਹੜੀ ਉਹ ਇੰਨੀ ਸੀਗੀ, ਠੀਕ ਹੈ। ਤੇ ਦੋਨੋਂ ਪੱਲੇ ਜਿਹੜੇ ਹੈਗੇ ਨੇ, ਮੈਂ ਮਤਲਬ ਕੱਪੜਾ ਜਿਹੜਾ ਹੈਗਾ ਮੈਂ ਉਹ ਸਿੱਧੇ ਵਾਲੇ ਪਾਸੇ ਰੱਖੀਆਂ ਨੇ ਬਾਹਾਂ ਆਹ ਵਾਲੇ ਪੱਲੇ ਦੀਆਂ ਔਰ ਆਹ ਵਾਲੇ ਪੱਲੇ ਦੀਆਂ ਵੀ। ਹੁਣ ਆਪਾਂ ਇੱਕ ਆਹ ਪੱਲਾ ਫੜ ਲੈਣਾ ਤੇ ਇਹਦਾ ਨੀਚੇ ਵਾਲਾ ਪੱਲਾ ਫੜ ਲੈਣਾ, ਇੱਕ ਪੱਲਾ ਆਪਾਂ ਕੱਢਤਾ। ਹੁਣ ਆਪਾਂ ਦੋਨੇ ਪੱਲਿਆਂ ਨੂੰ ਏਦਾਂ ਇਕੱਠੇ ਕਰਕੇ ਇਹਨਾਂ ਦੀ ਕਾਟ ਪਾ ਦੇਣੀ ਆ। ਹੁਣ ਇੱਕ ਪੱਲਾ ਮੇਰਾ ਨੀਚੇ ਰਹਿ ਗਿਆ, ਆਹ ਦੋਨੋਂ ਪੱਲੇ ਹੈਗੇ ਨੇ ਜਿਹੜੇ ਮੈਂ ਚੱਕ ਲਏ ਆ, ਠੀਕ ਆ। ਤੇ ਦੇਖੋ ਹੁਣ ਇਹਦੀ ਕਾਟ ਜਿਹੜੀ ਹੈਗੀ ਆ ਬਿਲਕੁਲ ਸਹੀ ਪਈ ਆ। ਇਹ ਆ ਦੇਖੋ, ਇੱਕ ਲੈਫਟ ਸਾਈਡ ਵਾਲੀ ਬਾਂਹ ਹੋ ਗਈ, ਇੱਕ ਆਪਣੀ ਰਾਈਟ ਸਾਈਡ ਵਾਲੀ ਬਾਂਹ ਹੋ ਗਈ, ਠੀਕ ਹੈ ਜੀ। ਇਸ ਤਰੀਕੇ ਨਾਲ ਕਾਟ ਜਿਹੜੀ ਹੈਗੀ ਆ ਬਿਲਕੁਲ ਸਹੀ ਪੈਂਦੀ ਹੁੰਦੀ ਆ। ਇਹ ਸੀਗੀ ਆਪਾਂ ਸੂਟ ਦੇ ਨਾਪ ਲੈ ਕੇ ਹੈਗੇ ਜਿਹੜੇ ਉਹ ਕਿਵੇਂ ਲੂਜ਼ਿੰਗ ਦੇਣੀ ਹੁੰਦੀ ਆ, ਠੀਕ ਹੈ, ਲਾਈਨਿੰਗ ਵਾਲੇ ਸੂਟ ਦੇ ਵਿੱਚ ਵੀ ਔਰ ਸਿੰਪਲ ਸੂਟ ਦੇ ਵਿੱਚ ਵੀ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।